ਉਹ ਅੰਕਾਰ ਵਾਹਿਗੁਰੂ ਜੀ ਦੇ ਬਸੇ ਸ੍ਰੀ ਪਦਵਤੀ ਜੀ ਸਹਾਇ ॥ ਹੋਰ ਸ੍ਰੀ ਪਦਵਤੀ ਜੀ ਦੇ ਪਾਤਸ਼ਾਹ ਦਸਵੇਂ ਰਿਠਮ ਪਗਵਤੀ ਸਮਰकाय ਗੁਰੂ ਨਾਨਕ ਲਾਇੰਤੇ ਆਇ ॥ ਫੇਰ ਅੰਗਰ ਗੁਰ ਤੇ ਅਮਰਦਾਸ RAM ਦਾਸ ਹੋਇ ਸਹਾਇ ॥ ਅਰਜਨ ਹਰਿ ਗੋਬਿੰਦ ਨਾ ਸਿਮਰਉ ਸੰਦੀ ਹਰਿ ਰਾਏ ॥ ਸ਼੍ਰੀ ਗੁਰੂ ਕ੍ਰਿਸ਼ਨ ਅੰਤਿਆ ਆਇਐ ਸਬਦੁ ਖਜਾਇ ਤੇ ਪਹੰਦਰਿ ਸਿਮਰਿ ਆਇ ਹਰਿ ਨਾਨਕ ਜਿ ਆਵੈ ਧਾਇ ਸਭ ਥਾਈ ਹੋਏ ਸਹਾਇ ਦਸੋਏ ਬਾਦਸ਼ਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਾਈ ਦਸਾਂ ਬਾਦਸ਼ਾਹਾਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਣ ਧੀਰ ਦਾਰ ਦਾ ਧਿਆਨ ਧਰ ਕੇ ਬੋਲ ਜੇ ਪੰਜਾਂ ਪਿਆਰਿਆਂ ਚੌਹਾਂ ਸਾਹਿਬ ਜਾਂ ਦੇ ਅੰਚਾਲਿਆ ਮੁਕਤੇ ਆਹਾਠੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਢ ਛਕੇ ਆ ਦੇਖ ਚਲਾਈ ਤੇ ਗਵਾਹ ਦੇਖ ਕੇ ਅਨੰਦ ਕੀਤਾ ਤਰਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਨਾਨ ਸਿੰਘਾਂ ਸਿੰਘਣੀਆਂ ਨੇ ਧਰਮ ਹਿਤ ਸੀਸ ਦਿੱਤੇ ਬਾਧ-ਬਾਧ ਕਟਾਈ ਖੋਪਰੀਆਂ ਲਵਾਈਆਂ ਚੜਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਜੇ ਸਾ ਸਵਾਸਾਂ ਨਾਲ ਨਿਭਾਹੀ ਤੇਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਮੰਜਾ ਤਖਤਾਨ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਾਰ ਕੇ ਬੋਲ ਗਏ ਆਹੇ ਕਰੋ ਮਿਹਰ ਚੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਆਹੇ ਕਰੋ ਆਹੇ ਕਰੋ ਚਿਤ ਆਵੇ ਜਿਤਿਆ ਬਣ ਕਸਦਾ ਸਭ ਸੁਖ ਹੋਵੇ ਧਰਜਨ ਖਾਲਸਾ ਜੀ ਸਾਹਿਬ ਰਾਹਤਾ ਰਛਿਆ ਰਾਇਤ ਦੇ ਤੇ ਪਤਾ ਵਰਤ ਕੀ ਪਾਇ ਪੰਥ ਕੀ ਜੇਤ ਸ਼ਰੇ ਸਾਹਿਬ ਜੀ ਸਾਹ ਹਾਏ ਖਾਲਸੇ ਚ ਕੀ ਭੋਲ ਬਾਲੇ ਬੋਲੋ ਜੇ ਸਖਾਣੋ ਸਖੀ দান ਕੇਸ দান ਰਹਿਤ দান ਬਵੇਕ দান ਵਿਸਾਦਾਨ ਪਰੋ ਸਾਧਾਨ ਦਾ ਨਾਮ ਸਰਦਾਰ ਨਾਮਦਾਨ ਸ਼ਰੀਆਮਰੀਸ ਤਨ ਚ ਦੇ ਦਰਸ਼ਨੇ ਸ਼ਨਾਹ ਚੌਕੀਆਂ ਝੰਡੇ ਗੁੰਗੇ ਚੁਗੋ ਜੋਗਿਆ ਢਾਲ ਧਰਮ ਕਾ ਜੈਕਾਰ ਭਉਲ ਜੇ ਆਵੇ ਰੋ ਸਖਾ ਨ ਮਾਨਣੀ ਮਾ ਮਾਤੀ ਉੱਚੀ ਮਾਤ ਪਾਪ ਦਾ ਰੱਖਾ ਭਵਾਏ ਗੁਰ ਕਾਂਪੁਰਖੇ ਆਪਣੇ ਪੰਥ ਦੇ ਸੁਦਾ ਸਹਾਇ ਦਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਨਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨਬੱਘ ਛੋ ਹੇ ਨਿਮਾਰਿਆਂ ਦੇ ਮਹਾਲ ਨਿਤਾਰਿਆਂ ਦੇ ਤਾਨ ਜੀਵਤਿਆ ਦੀ ਜੋਤ ਸਚਿਪਤਾ ਵਾਹਿਗੁਰੂ ਧੰਨ ਧਰ ਸਭ ਸਿਰ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅੰਦਾਜ਼ ਬੈਠੇ ਹੈ ਆਪ ਜੀ ਦੀ ਕਿਰਪਾ ਰਹੇ ਸੰਗਤਾਂ ਚਾਰ ਪੈਰ ਰੈਣ ਸੁਖ ਅਨੰਦ ਨਾਲ ਬਿਠੀ ਤੋਂ ਆਏ ਆ ਚਾਰ ਪੈਰ ਦਿਨ ਆਜ ਕੇ ਭਾਣੇ ਤਰ ਸੁਖ ਅਨੰਦ ਨਾਲ ਬਿਠੀ ਕਰਵਾਣਾ ਅੰਮ੍ਰਿਤਸਰ ਦੀ ਧਨ ਧਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਾਲ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਦੇ ਅੰਦਰ ਆਜ ਕੇ ਸੁੰਦਰ ਸਜਾਰ ਸੰ ਸਜਾਏ ਗਏ ਹਨ ਆਮ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਦੇ ਦਰਸ਼ਕਦਾਰ ਬਖਸ਼ਦੇ ਹੋਏ ਪਾਵਨ ਹੁਕਮ ਨਾਮ ਬਖਸ਼ੇ ਲੈ ਹਾਲ ਕਰੋ ਸਰਬਤ ਸੰਗਤ ਜੀਆਂ ਹਾਜ਼ਰੀਆਂ ਦਿਲ ਫਰਪੇਟ ਆਣਾਦਾਰ ਤੇ ਪਰਵਾਣ ਕਰਨੀਆਂ ਕਰੋ ਕਿਰਪਾ ਤੇ ਪਾਵਨ ਸਰੂਪ ਸੋਖ ਅਸਨ ਅਸਾਨਾ ਤੋਂ ਪ੍ਰਕਾਸ਼ ਤੇ ਸਾਧਕ ਲੈ ਜਾਣ ਦੀ ਆ ਗਿਆ ਬਖਸ਼ੋ ਜੀ ਅਸਤੇ ਦੀ ਬਾਤ ਕਾਤੇ ਅੰਗ ਸੰਗ ਸਹਾਈ ਹੋਣਾ ਸੇ ਪਿਆਰੇ ਮੇਲੇ ਜਿਨ੍ਹਾਂ ਮਿਲਿਆ ਤਾ ਨਾਮ ਚੇਤਿਆ ਵੇ ਨਾਲਕ ਨਾਮ ਜਰਦੀ ਜੰਦਾ ਏ ਬਾਣੀ ਸਰਬ ਦਾ ਪਹਾਰ ਵਾਹਿਗੁਰੂ ਜੀ ਕਾ ਹਾਲ ਸਾਹਿਬ ਵਾਹਿਗੁਰੂ ਜੀ ਕੀ ਕਦੇ ਬੋਲੇ ਸੋ